ਸਾਗ ਤੇ ਧਰ ਲਿਆ। ਲੈ ਪਾਥੀਆਂ ਵੀ ਮੁੱਕ ਗਈਆਂ ਦੱਸ। ਦੀਦੀ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਏ ਨੇ। ਕੋਈ ਪਾਥੀ ਨਹੀਂ ਰਹਿ ਗਈ ਤੇ ਸਾਗ ਕਿੱਦਾਂ ਰਿੱਝਣਾ ਦੱਸ। ਨਿੱਕੇ ਨਿੱਕੇ ਬਾਲਣ ਨਾਲ ਥੋੜ੍ਹੀ ਸਾਗ ਰਿੱਝ ਜਾਣਾ। ਦੀਦੀ, ਪਾਥੀਆਂ ਫੜਾ ਜਾਓ ਮੈਨੂੰ। ਪਤਾ ਨਹੀਂ ਅੰਦਰ ਹੀ ਵੜ ਕੇ ਬਹਿ ਗਏ ਨੇ ਖਰੇ। ਇੱਥੇ ਤੇ ਪਾਥੀਆਂ ਹੀ ਨਹੀਂ ਹੈਗੀਆਂ ਤੇ ਮੈਂ ਸਾਗ ਗਾੜੀ ਬਵਾਂ ਕਿ ਪਾਥੀਆਂ ਲੈ ਕੇ ਆਵਾਂ? ਸਾਗ ਵੀ ਉਬਲਣ ਡਿਆ ਵਿੱਚ।
ਕੀ ਗੱਲ ਆ ਪ੍ਰੀਤ, ਆਵਾਜ਼ਾਂ ਮਾਰਨ ਡਈ ਆ?
ਕੁਛ ਨਹੀਂ ਦੀਦੀ, ਪਾਥੀਆਂ ਮੁੱਕ ਗਈਆਂ ਸੀ, ਪਾਥੀ ਨਹੀਂ ਰਹਿ ਗਈ ਕੋਈ, ਇਹੀ ਰਹਿ
ਉੱਥੇ ਵੇਖਣਾ ਸੀਗਾ, ਤੋੜਾ ਪਿਆ ਹੋਣਾ ਵਾ ਪਾਥੀਆਂ ਦਾ।
ਦੀਦੀ, ਮੈਂ ਫਿਰ ਸਾਗ ਗਾੜੀ ਬੈਠੀ ਆ, ਸਾਗ ਉਬਲੀ ਜਾਣ ਡਿਆ ਵਾ, ਵਿੱਚ ਪੈ ਜੂ, ਸਾਰੀ ਅੱਗ ਬੁਝ ਜੂਗੀ। ਤੁਸੀਂ ਵੇਖ ਲਿਆਓ, ਮੈਂ ਇੱਥੇ ਬਹਿਨੀ ਸਾਗ ਗਾੜੀ।
ਚੱਲ ਮੈਂ ਵੇਖ ਕੇ ਲਿਆਉਣੀ।
ਹਾਂ, ਤੁਸੀਂ ਵੇਖ ਲਿਆਓ। ਸਾਗ ਕਿਹੜਾ ਰਿੰਨਣਾ ਸੌਖਾ ਹੀ ਪਿਆ, ਇੱਕ ਤੋੜਾ ਪਾਥੀਆਂ ਦਾ ਲੱਗ ਜਾਂਦਾ ਸਾਗ ਤੇ। ਵੇਖ ਕਿੱਡੀਆਂ ਕਿੱਡੀਆਂ ਲੱਕੜਾਂ ਡਾਹੀਆਂ, ਲੱਕੜਾਂ ਕੱਲੀਆਂ ਵੀ ਨਹੀਂ ਅਸਰ ਕਰਦੀਆਂ ਜਿੰਨੇ ਚਿਰ ਨਾਲ ਪਾਥੀ ਨਾ ਹੋਵੇ। ਇਹੋ ਰਹਿ ਗਈ ਕੂੜਾ ਜਿਹਾ ਹੀ। ਤੇ ਹੁਣ ਜੇ ਪਾ ਤਾ ਤੇ ਅੱਗ ਬੁਝ ਜਾਣੀ। ਤੇ ਆ ਸਾਗ ਨੂੰ ਢੱਕਾਂ, ਵਿੱਚ ਕੋਈ ਚੀਜ਼ ਡਿੱਗ ਜੂਗੀ। ਛੇਤੀ ਲੈ। ਹਾਂਜੀ।
ਨੀ ਭੈਣਾ, ਉੱਥੇ ਤੇ ਪਾਥੀ ਨਹੀਂ ਹੈਗੀ ਤੇ ਪਾਥੀਆਂ ਮੁੱਕ ਗਈਆਂ ਆਪਣੀਆਂ।
ਐਡੀ ਛੇਤੀ ਪਾਥੀਆਂ ਮੁੱਕ ਗਈਆਂ? ਮੰਮੀ ਨੇ ਪੱਥੀਆਂ ਸੀ ਸਾਰੀ ਗਰਮੀ, ਪਾਥੀਆਂ ਪੱਥੀਆਂ, ਐਡੀ ਛੇਤੀ ਪਾਥੀਆਂ ਕਿੱਦਾਂ ਮੁੱਕ
ਉੱਥੇ ਤੇ ਕੁਛ ਵੀ ਨਹੀਂ ਹੈਗਾ, ਇੱਕ ਤੋੜਾ ਪਿਆ ਸੀ ਜਿਹੜਾ ਮੈਂ ਰੱਖਿਆ ਸੀਗਾ ਤੇ ਉਹ ਵੀ ਹੈ ਨਹੀਂ, ਉਹਦੇ ਚ ਵੀ ਮੁੱਕੀਆਂ ਹੋਈਆਂ ਵਾ।
ਕਿਤੇ ਆਹ ਤੋੜਾ ਤੇ ਨਹੀਂ ਸੀ? ਇਹ ਤੇ ਮੈਂ ਕੱਲ ਪਰਸੋਂ ਫੜ ਲਿਆਈ ਹਾਂ ਉੱਥੋਂ।
ਆਹਾ ਹੀ ਸੀਗੇ ਫੇਰ, ਇਹੋ ਹੀ ਤੇ ਇੱਕੋ ਹੈਗਾ ਸੀ, ਹੋਰ ਤੇ ਹੈਗਾ ਹੀ ਨਹੀਂ ਕੋਈ।
ਲੈ, ਸਾਗ ਵੀ ਧਰ ਬੈਠੀਆਂ ਈ ਤੇ ਪਾਥੀਆਂ ਵੀ ਮੁੱਕ ਗਈਆਂ ਤੇ ਸਾਗ ਕਿੱਦਾਂ ਰਿੰਨਣਾ?
ਹਾਏ ਹਾਏ, ਤੇ ਹੁਣ ਕੀ ਕਰੀਏ?
ਓ ਹਾਏ, ਜੇ ਆਪਾਂ ਨੂੰ ਪਤਾ ਹੁੰਦਾ ਤਾਂ ਆਪਾਂ ਧਰਦੀਆਂ ਹੀ ਨਾ, ਐਡਾ ਫਾਹ ਹੀ ਨਾ ਲੈਂਦੀਆਂ। ਹੁਣ
ਹਾਏ ਹਾਏ, ਨੀ ਫਾਹ ਵੀ ਕਿੱਦਾਂ ਨਾ ਲੈਂਦੀਆਂ, ਸਬਜ਼ੀਆਂ ਤੇ ਆਖਰਾਂ ਦੀਆਂ ਮਹਿੰਗੀਆਂ, 100-100, 150-150 ਰੁਪਏ ਕਿਤੇ ਕਿਲੋ ਔਂਤਰੀ ਸਬਜ਼ੀ ਆ, ਤੇ ਮੈਂ ਕਿਹਾ ਧਰ ਲੈਨੇ, ਦੋ ਦਿਨ ਲੰਘ ਜਾਣਗੇ ਸਾਗ ਨਾਲ।
ਲੈ ਦੀਦੀ, ਦੋ ਦਿਨ ਤੇ ਲੰਘ ਜਾਣਗੇ, ਹੁਣ ਪਾਥੀਆਂ ਕਿੱਥੋਂ ਲਿਆਉਣੀਆਂ? ਤੇ ਮੈਂ ਤਾਂ ਸੋਚ ਲਿਆ ਵੀ ਦੋ ਦਿਨ ਲੰਘ ਜਾਣਗੇ, ਤੇ ਗਵਾਂਢੀਆਂ ਨੂੰ ਲਿਆ ਕੇ ਪਾਥੀਆਂ ਤੇ ਤੁਸੀਂ ਦਾ ਸਾਗ ਰਿੰਨਣਾ ਸੀ। ਪਹਿਲਾਂ ਬੰਦਾ ਬਾਲਣ ਵੇਖ ਲੈਂਦਾ ਵਾ।
ਸੱਚ, ਗਵਾਂਢੀਆਂ ਵੱਲੋਂ ਚੇਤਾ ਆਇਆ ਨੀ, ਉਹ ਪੰਮੋ ਨੀ ਜਿਹੜੀ ਪੰਮੋ, ਉਹਦੀ ਸੱਸ ਬੜੀਆਂ ਪਾਥੀਆਂ ਪੱਥਦੀ। ਮੈਂ ਇੱਕ ਦਿਨ ਵੇਖਿਆ ਤੇ ਉਹਨਾਂ ਦੇ ਅੰਦਰ ਭਰਿਆ ਹੀ ਪਿਆ ਆ, ਢੱਕਣ ਲਾ ਦੇ, ਉਬਲ ਜਾਣੇ। ਅੱਛਾ। ਤੇ ਅੰਦਰ ਭਰਿਆ ਹੀ ਪਿਆ ਤੇ ਉਧਰੋਂ ਨਾ ਬਾਲਟੀ ਚ ਪਾਥੀਆਂ ਲਿਆਵਾਂ ਚੋਰੀ ਕਰਕੇ ਥੋੜੀਆਂ ਜਿਹੀਆਂ।
ਆਹ ਦੁਪਹਿਰ ਜਿਹੜੀ ਸੁੱਤੀਆਂ ਹੋਣੀਆਂ ਹੁਣ।
ਉਹ ਨਹੀਂ, ਉਹ ਘੱਟ ਹੀ ਹਵੇਲੀ ਆਉਂਦੀਆਂ ਵਾ।
ਅੱਛਾ।
ਹਾਂ, ਮੈਂ ਜਿਹੜੀ ਹਵੇਲੀਓਂ ਨਹੀਂ ਆਉਂਦੀ।
ਟਾਈਮ ਕਿਹੜਾ ਲਾਉਂਦੇ ਵੇਂਦੇ ਜੋ।
ਜਿਹੜੀ ਹਵੇਲੀਓਂ ਨਹੀਂ ਆਉਂਦੀ, ਹਵੇਲੀ ਦੇ ਨਾਲ ਬਾਹਰ ਬਾਹਰ ਕੰਧ ਤੇ ਪਈਆਂ, ਉੱਥੋਂ ਬਾਲਟਾ ਭਰ ਲਿਆਉਂਦੀ ਆ।
ਚੋਰੀ ਚੋਰੀ ਜਾਇਓ, ਜੇ ਉਹਦੀ ਸੱਸ ਨੇ ਵੇਖ ਲਿਆ ਨਾ, ਉਹਨੇ ਛੱਡਣਾ ਨਹੀਂ ਕੱਖ ਵੀ।
ਛੱਡ ਦੇ, ਮੈਂ ਬਥੇਰੀ ਚਲਾਕ ਆ, ਮੈਂ ਨਹੀਂ ਪਤਾ ਲੱਗਣ ਦਿੰਦੀ, ਮੈਂ ਆਉਣੀ ਆ। ਤੂੰ ਆਹ ਸਾਗ ਦੇ ਕੋਲੇ ਰਵੀਂ, ਮੈਂ ਆਉਣੀ ਆ।
ਮੈਂ ਤੇ ਇੱਥੇ ਹੀ ਆ, ਜਾਇਓ ਵੀ ਧਿਆਨ ਨਾਲ, ਹੋਰ ਨਾ ਕੋਈ ਰੱਟਾ ਪਾ ਕੇ ਰੱਖ ਲਿਓ।
ਨਹੀਂ ਨਹੀਂ, ਮੈਂ ਲਿਆਉਣੀ, ਮੈਂ ਹੁਣੇ ਜਾਣੀ।
ਅੱਜ ਵੇਖ ਲੈਨੇ ਕੱਚਾ ਚੋਰ ਹੈ ਕਿ ਪੱਕਾ ਚੋਰ ਹੈ।
ਮੈਂ ਪੱਕਾ ਚੋਰ ਹੀ।
ਚੱਲ ਅੱਜ ਲੱਗ ਜੂ ਪਤਾ।
ਹਾਂ ਹਾਂ।
ਲਿਆ ਮੈਨੂੰ ਕੀ, ਮੈਂ ਇੱਥੇ ਬੰਨੀ ਆ ਤੇ ਫੜੀ ਜਾਊ, ਛਿੱਤਰ ਖਾਓ, ਮੇਰਾ ਕੀ ਜਾਣਾ।
ਕੋਈ ਨਹੀਂ ਹੈਗਾ ਤੇ। ਮੈਂ ਅੱਗੇ ਆਖਿਆ ਹਵੇਲੀ ਘੱਟ ਹੀ ਆਉਂਦੀਆਂ ਹੁੰਦੀਆਂ। ਆ ਬੂਹਾ ਮਾੜਾ ਜਿਹਾ ਧੋਣਾ, ਬਾਹਰੋਂ ਲੱਗਦਾ, ਬਾਹਰੋਂ ਹੀ ਨਾ ਕੋਈ ਵੇਖ ਲੇ, ਬਥੇਰੇ ਆ ਗਲੀ ਚੋਂ ਲੰਘਦੇ ਆ। ਚੱਲ ਮਨਾ, ਮੈਨੂੰ ਲੱਗਦਾ ਕੋਈ ਨਹੀਂ ਹੈਗਾ। ਆਹੋ, ਪਾਥੀਆਂ ਲੈ, ਇਹਦੀ ਤੇ ਸੱਸ ਬਥੇਰੀਆਂ ਪੱਥਦੀ। ਪਹਿਲਾਂ ਪਾਥੀਆਂ ਚੋਰੀ ਕਰ ਲਵਾਂ, ਪਹਿਲਾਂ ਵੇਖ ਨਾ ਲਵਾਂ ਇੱਥੇ, ਕਿਤੇ ਬਾਹਰ ਹੀ ਨਾ ਬੈਠੀਆਂ ਹੋਣ। ਨਾ, ਕੋਈ ਜੀ ਨਹੀਂ ਹੈਗਾ। ਚੱਲ ਮਨਾ, ਛੇਤੀ ਕਰ ਲਾ, ਜਿੰਨਾ ਵੀ ਛੇਤੀ ਹੋ ਸਕਦਾ ਈ। ਆਏ। ਕਿੱਡਾ ਦੱਸ ਪਾਥੀਆਂ ਲਕੋਈਆਂ ਹੈ, ਕਿੱਡਾ ਰਜਾਇਆ ਉੱਤੇ ਦਿੱਤਾ ਵਾ। ਦੱਸ ਇਹਨਾਂ ਨੂੰ ਠੰਡ ਲੱਗ ਚੱਲੀ। ਇਹ ਬੜੀ ਸ਼ੂਮਣੀ ਆ, ਇਹਨੂੰ ਸਾਰਾ ਪਤਾ ਵੀ ਪਾਥੀਆਂ ਨਾ ਕਿਤੇ ਸਾਡੀਆਂ ਕਿਸੇ ਬੰਨੇ ਚਲੇ ਜਾਣ। ਵੇਖ ਨੀ ਕਿੱਡਾ ਤਗੜਾ ਬੋਰਾ ਈ। ਵੇਖ, ਹੈਂ, ਜੇਬ ਚ ਸੀ ਕੇ ਤੇ ਪਾਥੀਆਂ ਪਾ ਕੇ ਤੇ ਲਕੋਈਆਂ ਹੋਈਆਂ ਵਾ। ਹੱਦ ਹੀ ਹੋ ਗਈ। ਹਾਏ ਹਾਏ। ਛੇਤੀ ਪਾ। ਸਿਆਪਾ ਖਾਨਾ, ਚੋਰੀ ਕਰਨੀ ਕਿਹੜਾ ਸੌਖੀ ਪਈ ਆ। ਕੋਈ ਚੱਜ ਦੀ ਚੀਜ਼ ਵੀ ਬੰਦਾ ਕਰੇ। ਆਹ ਅੱਗ ਲੱਗੇ, ਸਾਗ ਜੋ ਰਿੰਨ੍ਹਣੇ ਹੁੰਦੇ, ਗੋਂਗਲੂ ਰਿੰਨ੍ਹਣੇ ਹੁੰਦੇ, ਕਈ ਕੁਛ ਕਰਨਾ ਹੁੰਦਾ ਤੇ ਏਸਾ ਚੁੱਲ੍ਹੇ ਤੇ ਰਿੱਝਣੇ ਤੇ ਪਾਥੀਆਂ ਦੀ ਲੋੜ ਤੇ ਪਈ ਰਹਿੰਦੀ ਆ। ਹਾਏ ਹਾਏ। ਕੋਈ ਨਹੀਂ ਹੈਗਾ। ਇੰਨੀਆਂ ਤਾਂ ਲੈ ਜਾਂਦੇ ਪਹਿਲਾਂ। ਹਾਏ ਹਾਏ, ਕਿਤੇ ਉਤਰਨਾ ਕਿਹੜਾ ਸੌਖਾ ਹੀ ਪਿਆ ਵਾ। ਲੈ ਨੀ, ਫੜ ਪਾਥੀਆਂ, ਲੈ ਹੋਰ ਫੜ। ਹਾਏ ਹਾਏ, ਨੀ ਆ ਕੀ ਸ਼ਰਮਿੰਦਗੀ, ਸਾਗ ਸਾਰਾ ਨੰਗਾ ਉਦੋਂ ਦਾ ਰੱਖਿਆ, ਇਹਨੂੰ ਕੱਜ ਸਾੜ ਲਾ, ਕੋਈ ਚੀਜ਼ ਪੈ ਜੂ ਵਿੱਚ।
ਆਪੇ ਤੇ ਤੁਸੀਂ ਕਹਿ ਕੇ ਗਏ ਵੀ ਨੰਗਾ ਕਰ ਦਿਓ।
ਹਾਏ ਹਾਏ, ਉਦੋਂ ਉਬਲਦਾ ਸੀ। ਨੀ ਇਹਨੂੰ ਵਰਤ ਲਿਆ ਕਰ ਕਿਤੇ, ਸਾਰੇ ਕੰਮ 'ਚ ਮੈਨੂੰ ਡਾਹ ਛੱਡਦੀ ਆ। ਚੋਰੀਆਂ ਕਰਨ ਵੀ ਲੋਕਾਂ ਘਰ ਮੈਨੂੰ ਡਾਹ ਛੱਡਦੀ। ਮੈਂ ਫੜੀ ਗਈ ਨਾ, ਅਗਲੇ ਨੇ ਮੇਰੇ ਪਾਸੇ ਬੜੇ ਸੇਕਣੇ ਈ। ਤੇਰੇ ਵਰਗੀ ਨੇ ਛਡਾਉਣ ਵੀ ਨਹੀਂ ਆਉਣਾ।
ਤੇ ਆ ਕੀ ਕੀਤਾ? ਚੋਰੀ ਵੀ ਕੀਤੀ ਤੇ ਨੱਕੋਂ ਲਾਹ ਕੇ ਤੇ ਗੱਲੀਂ ਲਾ ਲਿਆ। ਤੇ
ਬੱਲੇ ਨੀ ਬੱਲੇ, ਬੱਲੇ ਨੀ ਚਾਤਰੀ। ਜਾ ਤੂੰ ਜਾ ਕੇ ਹੁਣ ਇੱਕ ਗੇੜਾ ਲਾ ਕੇ ਆ, ਹੈਂ। ਅਗਲਿਆਂ ਨੇ ਮੈਨੂੰ ਕਿਤੇ ਐਂ ਛਾਂਗਣਾ ਕਿ ਤੂੰ ਗੱਲਾਂ ਛੱਡ ਦੇ, ਮੈਨੂੰ ਪਤਾ ਲੱਗ ਗਿਆ ਤੇ।
ਇੰਨੀ ਹੋਰ ਇੰਨੀ
ਐਡੀ ਇੱਕ ਪੰਮੋ ਕਪੱਤੀ, ਤੂੰ ਛੱਡ ਦੇ, ਸੱਸ ਉਹਦੀ ਉਦੋਂ ਜ਼ਿਆਦੀ।
ਮੈਨੂੰ ਵੀ ਬੋਲ ਲੈਣ ਦੋਗੇ ਕਿ ਨਹੀਂ?
ਬੋਲ ਲਾ, ਬੋਲ ਲਾ, ਤੂੰ ਦੱਸ ਕੀ ਕਹਿਣਾ ਈ?
ਜੇ ਲੈਣ ਹੀ ਗਏ ਤੇ ਮਾਸਾ ਬਾਲਟਾ ਤੇ ਭਰ ਲਿਆਉਂਦੇ ਨਾ, ਤੇ ਉਹ ਲੱਗਣਾ ਜਿਹੜਾ ਲੱਗਣਾ।
ਹਾਏ ਨੀ, ਮੇਰੇ ਤੇ ਕਿਤੇ ਸਾਹ ਉਤਲੇ ਦੇ ਉਤਲੇ ਤੇ ਥੱਲੇ ਦੇ ਥੱਲੇ ਰਹੇ ਸੀ। ਮੈਂ ਕਿਹਾ ਜੇ ਮੈਂ ਫੜੀ ਗਈ ਤੇ ਇੱਥੇ ਪਾਥੀਆਂ ਚ ਅਗਲੀਆਂ ਨੇ ਰੱਖ ਲੈਣਾ ਮੈਨੂੰ। ਤੇ ਮੁੜ ਕੇ ਤੇਰੇ ਵਰਗੀ ਨੇ ਪਤਾ ਕੀ ਕਹਿਣਾ ਸੀ? ਨਾ ਨਾ, ਮੈਨੂੰ ਤਾਂ ਪਤਾ ਹੀ ਨਹੀਂ ਗਾ ਕਿੱਥੇ ਗਈ ਆ, ਵੀ ਤਾਂ ਕਿੱਥੇ ਗਈ। ਮੈਂ ਤਾਂ ਕਿਹਾ ਇੱਥੇ ਆ। ਮੁੜ ਕੇ ਤੂੰ ਏਦਾਂ ਕਰ ਕਰਕੇ ਨਾ ਤੇ ਚੰਗੀ ਬਣ ਜਾਣਾ ਉਹਨਾਂ ਕੋਲੇ।
ਐਡੇ ਸਰੀਰ ਨੂੰ ਕੁਛ ਨਹੀਂ ਹੋਣ ਲੱਗਾ ਐਡੀ ਛੇਤੀ।
ਲੈ। ਚੱਲ ਤੂੰ ਉੱਠ, ਚੱਲ ਲਿਆ, ਲਿਆ, ਚੱਲ ਲਿਆ, ਕਰ ਲਿਆ। ਹੁਣ ਤੂੰ ਦੱਸਦੀ ਮੈਨੂੰ ਗੱਲਾਂ ਕਰਦੀ ਆ। ਜਾ ਲਿਆ, ਆ ਬੈਠੀ ਮੈਂ।
ਆਪਣੀ ਇੱਕ ਬਾਲਟੀ ਨਾਲ ਰਿੱਝ ਜਾਣਾ ਸਾਗ ਵਧੀਆ।
ਆ ਕਦੀ ਵੀ ਨਹੀਂ ਇਹਦੇ ਨਾਲ ਰਿੱਝਣਾ। ਹੁਣ ਮੁੱਕ ਗਈਆਂ ਨਾ, ਹੁਣ ਤੂੰ ਲੈ ਕੇ ਆਉਣੀ, ਮੈਂ ਨਹੀਂ ਜਾਣਾ।
ਮੈਂ ਨਹੀਂ, ਆਪਣੀ ਹੱਡੀਆਂ ਨਹੀਂ ਤੁੜਾਉਣੀਆਂ ਮੈਂ।
ਤੇ ਮੈਨੂੰ ਬੜੀਆਂ ਸਲਾਹਾਂ ਦਿੰਨੀ ਆ, ਥੋੜੀਆਂ ਲਿਆਂਦੀਆਂ। ਤੂੰ ਆਪ ਸ਼ੁਕਰ ਕਰ ਦੀਦੀ, ਚੱਲ ਚੀਜ਼ ਲੈ ਆਈ ਆ, ਕੋਈ ਨਹੀਂ, ਹੁਣ ਆਪਣਾ ਸਾਗ ਰਿੱਝ ਜੂ। ਹੁਣ ਤੂੰ ਪੁੱਠੀਆਂ ਗੱਲਾਂ ਕਰਦੀ।
ਚੱਲ ਆਪਾਂ ਲੜੀਏ ਨਾ।
ਧੱਪ ਚੜ੍ਹਾ ਦਿੰਨੀ ਤੂੰ ਮੈਨੂੰ।
ਸਾਗ ਰਿੰਨ੍ਹ ਲਈਏ, ਲੜੀਏ ਨਾ। ਗਲ ਹੀ ਪੈਣ ਤੱਕ ਜਾਣ ਲੱਗ ਗਏ, ਤੂੰ ਤੇ ਗੱਲ ਵੀ ਨਹੀਂ ਕਰਨ ਦਿੰਦੇ ਮੈਨੂੰ।
ਗੱਲ ਕੰਮ ਹੀ ਉਹੋ ਜਿਹੇ ਕਰਦੀ ਆਂ। ਤੇ ਗੁੱਸਾ ਕਿਤੇ ਆ ਤਰ੍ਹਾਂ ਦਾ ਮੈਨੂੰ ਚੜ੍ਹਾਤਾ।
ਚੱਲ ਨਹੀਂ ਮੈਂ ਕੁਛ ਆਂਹਦੀ, ਚੱਲ ਚਾਹ ਬਣਾ ਕੇ ਲਿਆ।
ਜਾ ਲਿਆ, ਘੁੱਟ ਪੀਏ, ਮੁੜ ਕੇ ਫੇਰ ਇੱਕ ਫੇਰਾ ਲਾ ਲੂੰਗੀ।
ਅੱਛਾ, ਤਾਂ ਮੈਂ ਲਿਆਉਂਗੀ ਬਣਾ ਕੇ।
ਜਾ, ਜਾ। ਮੈਂ ਉਹਨਾਂ ਦੇ ਘਰੇ ਕੋਈ ਵੀ ਨਹੀਂ ਸੀ ਹੈਗਾ।
ਅੱਛਾ।
ਹਾਂ, ਮੈਂ ਸਾਰੇ ਵਿਹੜੇ ਵੂਹੜੇ ਚ ਵੀ ਵੇਖਿਆ, ਸਾਰੇ ਵੇਖਿਆ, ਕੋਈ ਨਹੀਂ ਸੀ ਹੈਗਾ।
ਕਾਹਦੇ ਵਿੱਚ ਪਾਈਆਂ ਪਾਥੀਆਂ?
ਨੀ ਇਹਨਾਂ ਨੇ ਐਡਾ ਤਗੜਾ, ਐਡਾ ਹੀ ਹੋਣਾ ਈ ਤਗੜਾ ਬੋਰਾ ਸੀਤਾ ਵਾ। ਅੱਛਾ। ਉਹ ਉੱਤੋਂ ਤੱਕ ਭਰੇ ਤੇ ਮਰ ਜਾਣਾ, ਬੋਰਾ ਐਂ ਵਲੇਟਿਆ ਜਿਵੇਂ ਬੰਦਾ ਰਜਾਈ ਚ ਵਲੇਟੀ ਦਾ।
ਅੱਛਾ।
ਹੋਰ ਜਿਵੇਂ ਜਵਾਕ ਨਹੀਂ ਨਿੱਕਾ ਜਿਹਾ ਨਿਆਣਾ ਵਲੇਟੀ ਦਾ, ਉਵੇਂ ਵਲੇਟਿਆ ਈ। ਇਹ ਚਾਤਰਾਂ ਬੜੀਆਂ ਵਾ, ਇਹਨਾਂ ਨੂੰ ਪਤਾ ਵਾ ਵੀ ਪਾਥੀਆਂ ਵੀ ਮੁੱਕ ਮੁੱਕ ਜਾਂਦੀਆਂ ਨਾ, ਭਈਏ ਜੋ ਭਾਏ ਆਪਾਂ, ਇਹਨਾਂ ਦਾ ਜਾ ਸ਼ੱਕ ਵੀ ਆਪਣੇ ਤੇ ਹੀ ਆਉਂਦਾ।
ਚੁੱਪ ਕੇ ਚਲੋ, ਆਪਾਂ ਜਿੰਨੀਆਂ ਵਰਤਦੀਆਂ ਵਰਤ, ਬਾਕੀ ਲੁਕਾ ਲੈਂਦੇ ਆਂ ਆਪਾਂ। ਪਹਿਲੀ ਗੱਲ ਤਾਂ ਸਾਰੀਆਂ ਲੱਗ ਜਾਣੀਆਂ, ਦੂਰੀ ਹਰੀ ਲਿਆਉਣੀਆਂ ਪੈਣੀਆਂ ਆਪਾਂ ਨੂੰ।
ਲਿਆਉਣੀਆਂ ਪੈਣੀਆਂ, ਇਹਦੇ ਨਾਲ ਕਿੱਥੇ ਸਾਗ ਰਿੱਝਣਾ ਵਾ।
ਅਜੇ ਸਾਗ ਨੂੰ ਕੋਈ ਅਸਰ ਹੀ ਨਹੀਂ ਹੋਇਆ।
ਢੱਕ ਦੇ ਨੀ ਭੈਣਾ, ਢੱਕ ਦੇ, ਉੱਤੇ ਕੋਈ ਚੀਜ਼ ਪੈ ਗਈ ਤੇ ਖਾਣ ਨੂੰ ਜੀ ਨਹੀਂ ਕਰਨਾ, ਢੱਕ ਦੇ।
ਮੈਂ ਢੱਕ ਦਿੰਦੀ।
ਢੱਕ ਦੇ ਉੱਤੇ ਢੱਕ।
ਲੈ ਮੈਂ ਚਾਹ ਬਣਾ ਲਿਆਵਾਂ ਘੁੱਟ, ਹੈਂ। ਬਹਿ ਜਾਓ ਤੁਸੀਂ ਸਾਗ ਲਾ ਕੇ ਬਹੋ, ਮੈਂ ਹੁਣੇ ਬਣਾ ਕੇ ਲਿਆਈ। 2 ਮਿੰਟ 'ਚ ਮੇਰੀ ਚਾਹ ਬਣ ਜਾਣੀ।
ਵਧੀਆ ਜਿਹੀ ਬਣਾ ਕੇ ਲਿਆਵੀਂ।
ਚੰਗਾ ਚੰਗਾ, ਵਧੀਆ ਹੀ ਬਣਾ ਕੇ ਲਿਆਊਂ। ਦੱਸ ਤੁਸੀਂ ਪਾਥੀਆਂ ਦਾ ਤੋੜਾ ਲਿਆਏ ਜੋ। ਹਾਂ। ਵਧੀਆ ਹੀ ਪਿਆਉਂਗੀ।
ਜਾ, ਜਾ।
ਚੱਲ ਚੰਗਾ, ਬਹੁਤ ਮੈਂ ਲੈ ਆਵਾਂ।
ਕਿਤੇ ਨਹੀਂ ਮਸਕੇ ਲਾ ਦਿੱਤੀ ਉਸੇ ਵੇਲੇ ਚਾਹ ਬਣਾ ਲਈ। ਮੈਨੂੰ ਭਲਾ ਪਤਾ ਨਹੀਂ ਲੱਗਦਾ? ਮੈਨੂੰ ਸਾਰਾ ਪਤਾ ਵਾ। ਜਦੋਂ ਕੋਈ ਚੀਜ਼ ਲੈਣੀ ਹੁੰਦੀ, ਉਦੋਂ ਲੋਕਾਂ ਘਰ ਮੈਨੂੰ ਅੱਗੇ ਕੱਢ ਦਿੰਦੀ ਐ ਵੀ ਜਾ ਲੈ ਆ, ਆਪ ਚੌਂਕੇ 'ਚ ਬੈਠੀ ਰਹਿਣੀ। ਮੁੜ ਕੇ ਇਹਨੇ ਹੌਲੀ ਜਿਹੀ ਕਹਿ ਦੇਣਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਦੀਦੀ ਇੱਥੇ ਗਈ ਆ, ਮੈਨੂੰ ਤਾਂ ਪਤਾ ਹੀ ਨਹੀਂ ਦੀਦੀ ਕਿੱਥੋਂ ਪਾਥੀਆਂ ਲਿਆਈ ਆ। ਮੁੜ ਕੇ ਇਹਨੇ ਏਦਾਂ ਦਾ ਕਹਿ ਕੇ ਤਾਂ ਸੱਚੀ ਬਣ ਜਾਣਾ। ਇਹ ਬਥੇਰੀ ਚਲਾਕ, ਇਹ ਜਿੰਨੀ ਨਿੱਕੀ ਓਨੀ ਤਿੱਖੀ ਆ ਇਹ। ਹੁਣ ਚਾਹ ਲੈਣ ਗਈ, ਉੱਥੇ ਬਹਿ ਗਈ।
ਲੈ ਦੀਦੀ, ਬਣ ਗਈ ਚਾਹ ਲਾਚੀਆਂ ਵਾਲੀ।
ਲਿਆ, ਲਿਆ, ਫੜਾ।
ਆ ਹਾਏ।
ਕੀ ਹੋਇਆ ਵਾ?
ਫਿਰ ਚਾਹ ਬਣਾਉਂਦੇ ਉਹਦੇ ਬਾਲਟਾ ਫੂਕਤਾ ਜੋ।
ਹਾਏ, ਤੇ ਮੈਂ ਸਾਗ ਨਹੀਂ ਰਿੰਨ੍ਹਣਾ? ਇੱਧਰ ਵੇਖ, ਇੱਧਰ ਵੇਖ ਕਿੱਦਾਂ ਗੜਗੜ ਕਰਨ ਡਿਆ। ਇਹ ਅੱਗ ਬਾਲਣ ਨਾਲ ਹੀ ਕਰਦਾ, ਐਵੇਂ ਨਹੀਂ ਕਰਦਾਗਾ।
ਬਾਲਟਾ ਲੱਗ ਗਿਆ।
ਤੇ ਲੱਗ ਗਿਆ, ਮੈਂ ਦੱਸ ਪ੍ਰੀਤ ਕੀ ਕਰਾਂ, ਮੈਂ ਖਾ ਤਾਂ ਨਹੀਂ ਗਈ। ਖਾਣ ਵਾਲੀ ਚੀਜ਼ ਹੋਵੇ ਨਾ, ਸੱਚੀ ਤੇ ਸੱਚ ਮੰਨ ਲਵੇ ਵੀ ਦੀਦੀ ਖਾ ਗਈ ਹੋਣੀ। ਹੁਣ ਮੈਂ ਅੱਗ ਬਾਲੀ ਆ,
ਲੈ ਤੇ ਹੁਣ ਸਾਗ ਤੇ ਜੇ ਰਿੱਝਿਆ ਨਹੀਂ ਵਾ, ਹੁਣ ਕਿੱਥੇ ਜਾਣਾ ਜੇ?
ਤੇ ਫੇਰ ਗੇੜਾ ਲਾ
ਲਾਓਗੇ? ਚੱਲ ਵਧੀਆ ਤੇ ਵਧੀਆ।
ਮੈਂ ਚਾਹ
ਟੈਨਸ਼ਨ ਫ੍ਰੀ ਹੋ ਗਈ ਮੈਂ ਹੁਣ। ਤੇ ਮੈਨੂੰ ਟੈਨਸ਼ਨ ਲੱਗ ਗਈ ਵੀ ਹੁਣ ਸਾਗ ਕਿੱਥੋਂ ਬਣੂਗਾ।
ਤੈਨੂੰ ਤਾਂ ਬੜੀ ਟੈਨਸ਼ਨ ਲੱਗਦੀ ਆ।
ਲੈ ਦੱਸ, ਸਾਗ ਮੈਂ ਖਾਣਾ ਨਹੀਂ? ਦੱਸ ਮੈਂ ਸਾਗ ਕੱਚਾ ਬੜੀਚਾ ਜਿਹਾ ਮੇਰਾ ਖਾਣ ਨੂੰ ਜੀ ਕਰਦਾ ਮੈਂ ਅੱਜ ਐਡੀ ਮਿਹਨਤ ਨਾਲ ਤੋੜ ਕੇ ਲਿਆਂਦਾ।
ਤੇ ਜਾ ਫਿਰ ਇੱਕ ਫੇਰਾ ਲਾ ਆ।
ਲੈ, ਮੈਂ ਤੇ ਕਦੀ ਉਧਰ ਨੂੰ ਗਈ।
ਕੀ ਆਖੇ, ਕੀ ਆਖੇ? ਮੈਂ ਤਾਂ ਤੋੜ ਕੇ ਲਿਆਂਦਾ? ਕੀ ਆਖੇ, ਸਾਗ ਤੋੜ ਕੇ ਲਿਆਂਦਾ?
ਹਾਂ।
ਬੱਲੇ ਨੀ ਚਾਤਰੇ, ਸਾਗ 'ਚ ਤਾਂ ਤੂੰ ਗਈ ਵੀ ਨਹੀਂ ਗੀ, ਹੈਂ?
ਲੈ।
ਮੈਂ ਤੋੜਿਆ, ਮੈਂ ਇਹਨੂੰ ਤੇਰਾ ਚੁਗਿਆ ਬਣਾਇਆ, ਧੋਤਾ ਬਣਾਇਆ, ਚਰਾਇਆ ਜ਼ਰੂਰ ਆ ਤੂੰ ਨਾਲ, ਹੈਂ?
ਤੇ ਜਿਹੜਾ ਮੈਂ ਘਰੇ ਕੰਮ ਕੀਤਾ ਉਹਦਾ ਕੋਈ ਨਾਂ ਹੀ ਨਹੀਂ। ਉਹ ਤਾਂ ਹੀ ਬੋਲਣ ਨਹੀਂ ਦੇਣਾ, ਬਸ ਘੰਟਾ ਹੋ ਗਿਆ ਮੂੰਹ ਵੱਲ ਵੇਖਣ ਡਈ ਤੁਹਾਡੇ।
ਜਾ ਨੀ ਜਾ, ਚੁੱਪ ਕਰ ਜਾ, ਮੈਂ ਬਾਹਲਾ ਬੋਲਿਆ ਨਾ ਕਰ।
ਚੁੱਪ ਕਰ ਜਾ, ਦਫਾ ਦਫ ਚੁੱਪ ਕਰਾ ਦੋ ਕਿ
ਰੌਲਾ ਪਾਉਂਦੀ ਰਹਿੰਦੀ ਵਾਧੂ ਦਾ।
ਆਹੋ, ਕਿ ਹੁਣ ਰੌਲਾ ਦੇਖਦਾ ਤੁਹਾਨੂੰ।
ਹੁਣ ਵੇਖ ਲੈ, ਚਾਹ ਪੀਣ ਦੇਣੀ ਕਿ ਨਹੀਂ?
ਪੀ ਲੈ, ਪੀ ਲੈ, ਪੀ ਲੈ।
ਮੈਂ ਮੁੜ ਕੇ ਫੇਰ ਚਾਹ ਲੈਣ ਜਾਣਾ।
ਪੀ ਕੇ ਤੇ ਲੈ ਆਓ ਬਾਲਟਾ ਲੈ ਕੇ ਨਿਕਲ ਜਾਓ ਇੱਥੋਂ। ਸਾਰੀਆਂ ਦਵਾ ਦਵ ਆਉਂਦੇ ਨੂੰ ਫੂਕਤੀਆਂ, ਬੰਦਾ ਹੌਲੀ ਹੌਲੀ ਕਰਕੇ ਲਾਉਂਦਾ।
ਮੈਂ ਤੇਰੇ ਨਾਲ ਵੱਡੀ ਆਂ ਤੇ ਬੋਲਦੀ ਕਿੱਦਾਂ ਨੀ? ਹੈਂ?
ਤੇ ਦੱਸ। ਨਿੱਕੀਆਂ
ਚੁੱਪ ਕਰ ਜਾ। ਮੈਂ ਲਿਆਉਣੀ ਪਾਥੀਆਂ ਦਾ ਫੇਰਾ ਲਾ ਕੇ।
ਜਾਓ, ਜਾਓ, ਲੈ ਜਾਓ। ਇੱਥੇ ਉਹ ਬੂਹੇ ਰੇਹੜੀ ਲੈ ਜਾਓ ਨਹੀਂ ਤੇ।
ਹਾਂ, ਆ ਲੈ।
ਲੈ ਦੀਦੀ, ਸਾਰਾ ਹੀ ਸਾਗ ਉਬਲ ਚੱਲਿਆ, ਕਿੱਥੇ ਧਿਆਨ ਤੁਹਾਡਾ?
ਨਹੀਂ, ਮੇਰੀ ਗੱਲ ਸੁਣ, ਰੌਲਾ ਨਾ ਪਾ। ਆ ਮੈਂ ਚਾਹ ਪੀ ਲਈ, ਮੈਂ ਚੱਲੀ ਫਿਰ। ਇੱਕ ਫੇਰਾ ਲਾ।
ਆ ਇੱਕ ਪਾਥੀ ਦੇ ਜਾਓ ਮੈਨੂੰ, ਉਦੋਂ ਤੈਨੂੰ ਲਾ ਲੂੰਗੀ, ਨਾਲ ਹੀ ਲੈ ਚੱਲੇ ਇਹ ਵੀ। ਵਾਹਵਾ ਭਰ ਲਏ ਹੁਣ ਉੱਤੋਂ ਤੱਕ, ਫੇਰ ਨਾ ਅੱਗੋਂ ਕਰ ਆਇਓ, ਨੱਕੋਂ ਲਾਹ ਕੇ ਗੱਲੀ ਨਾ ਲਾ ਆਇਓ।
ਲੈ ਨੀ, ਲੈ ਨੀ ਫੜ, ਇੰਨੀਆਂ ਕੀ ਹੋਰ ਰੱਖੀ ਲੱਗੀ, ਫੜ ਲੈ, ਫੜ ਲੈ ਛੇਤੀ।
ਇਹ ਤਾਂ ਲਾਟਰੀ ਲੱਗ ਗਈ।
ਇੱਥੇ ਰੱਖ ਲੈ, ਰੱਖ ਲੈ। ਬਸ, ਹੁਣ ਠੀਕ ਆ ਨਾ? ਹੁਣ ਵੇਖੀਂ। ਹੁਣ ਤੇ ਸਰ ਜੂਗਾ ਨਾ ਆਪਣਾ?
ਆਹੋ, ਹੁਣ ਤਾਂ ਵਧੀਆ ਸਰ ਜਾਣਾ।
ਸਰ ਜਾਣਾ ਨਾ? ਹਾਂ, ਬਸ ਠੀਕ ਹੈ। ਲਾ ਲਾ ਗੋਹਾ ਭੰਨ ਕੇ।
ਵੇਖਿਆ ਤੇ ਨਹੀਂ ਕਿਸੇ ਨੇ?
ਨਹੀਂ, ਮੈਨੂੰ ਵੀ ਕਿਸੇ ਨੇ ਨਹੀਂ ਵੇਖਿਆ, ਕੋਈ ਨਹੀਂ ਸੀਗਾ, ਹਜੇ ਵੀ ਨਹੀਂ ਸੀ ਕੋਈ ਵੀ ਹੈਗਾ।
ਕੋਈ ਨਹੀਂ, ਪੈਰ ਪੂਰ ਤੇ ਨਹੀਂ ਲਿਬੜੇ ਕਿਤੇ? ਨਿਸ਼ਾਨ ਪੈ ਜਾਂਦੇ ਹੁੰਦੇ ਰਾਹ 'ਚ।
ਨਾ, ਨਾ, ਕਿੱਥੇ ਇੱਧਰ ਵੇਖ, ਕਿੱਥੇ ਵੇਖ, ਲੈ।
ਪਰੇ ਕਰ ਸਾਰਾ।
ਗੋਹਾ ਲੱਗਾ, ਕੁਛ ਨਹੀਂ ਆ, ਮੈਂ ਨਹੀਂ ਤੈਨੂੰ ਬੜੀ ਚਲਾਕੀ ਨਾਲ ਚੋਰੀ ਕਰਦੀ।
ਉਹ ਅੱਜ ਤੇ ਮੈਂ ਵੇਖ ਹੀ ਲਿਆ।
ਹਾਂ, ਮੰਨ ਗਈ ਨਾ ਮੈਨੂੰ ਤੂੰ?
ਮੰਨ ਗਈ ਕਿ ਮੰਨ ਗਈ।
ਮੈਂ ਹੁਣ ਵੇਖੀਂ, ਜਦੋਂ ਇਹਦੀ ਮੈਨੂੰ ਤੇ ਹੈਰਾਨਗੀ ਆਉਂਦੀ ਆ, ਜਦੋਂ ਉਹਨੂੰ ਪਤਾ ਲੱਗਾ ਉਦੋਂ।
ਲੱਗ ਜੂ, ਲੱਗ ਜੂ ਆਪਣੇ ਤੈਨੂੰ ਸਵਾਹ ਬਣ
ਅੰਨੀਏ, ਅੰਨੀਏ, ਉਹਨੂੰ ਪਤਾ ਵਾ ਆਪਣੀਆਂ ਪਾਥੀਆਂ ਮੁੱਕੀਆਂ ਵਾ। ਉਹਨੇ ਨਾ ਤੁਹਾਡੀਆਂ ਤਾਂ ਮੁੱਕੀਆਂ ਨਾ, ਤੁਸੀਂ ਸਾਗ ਕਿੱਥੋਂ ਰਿੰਨ੍ਹਣ ਡਈਆਂ ਜੇ?
ਉਹਨੇ ਚਿਰ ਨੂੰ ਸਵਾਹ ਬਣ ਜਾਣੀ, ਇੱਥੇ ਕਿਹੜਾ ਪਤਾ ਲੱਗਣ ਡਿਆ ਪੰਮੋ ਦੀਆਂ ਪਾਥੀਆਂ, ਕੰਮੋ ਦੀਆਂ ਪਾਥੀਆਂ।
ਆਹੋ, ਇਹ ਤਾਂ ਗੱਲ ਹੈਗੀ।
ਆਹੋ, ਆਪਾਂ ਨੂੰ ਕਿੱਦਾਂ ਪਤਾ ਬਣਦਾ, ਚੱਲ ਜਾਣਾ ਬਣਾ ਕੇ, ਉਹਨੂੰ ਪਤਾ ਲੱਗਦਾ। ਡਾਹੀ ਜਾਣੇ ਦੇ ਤੇਰੇ ਦੀ ਇੱਕ ਇੱਕ ਕਰਕੇ ਹੁਣੇ ਬਲ ਜਾਣੀਆਂ ਸਾਰੀਆਂ।
ਚੱਲ, ਉੱਦਾਂ ਤੇ ਆਪਣਾ ਵੀ ਅੱਧਾ ਕੁ ਰਿੱਝ ਗਿਆ, ਅੱਧਾ ਕੁ ਰਹਿ ਗਿਆ ਵਾ। ਜਿੰਨੇ ਨੂੰ ਉਹਨੂੰ ਪਤਾ ਲੱਗਣਾ, ਉਹਨੇ ਤਾਂ ਬਸ ਸਾਗ ਅੰਦਰ ਲੈ ਜਾਣਾ। ਹਾਂ।
ਚਲੋ।
ਮੈਂ ਪੁੱਛੀਏ ਦਾਦੀ ਨੂੰ, ਸਾਗ ਬਣਿਆ ਕਿ ਨਹੀਂ ਬਣਿਆ, ਕਦੋਂ ਦਾ ਧਰਿਆ ਈ। ਮੰਮੀ, ਸਾਗ ਬਣ ਗਿਆ ਵਾ?
ਬਣ ਗਿਆ ਵਾ।
ਅੱਛਾ, ਰਿੱਝਣ ਡਿਆ ਵਾ ਤੇ?
ਰਿੱਝਣ ਡਿਆ।
ਲਿਆ ਵੇਖਾਂ ਮੈਂ। ਇੱਥੇ ਬਹਿ। ਲਿਆ ਵੇਖੀਏ ਸਾਗ। ਹਾਂ, ਪਾਣੀ ਨਾ ਅਜੇ ਪਾਇਓ ਹੁਣ, ਸੁੱਕਣ ਦੋ।
ਹੁਣ ਨਹੀਂ ਪਾਉਣਾ। ਹਾਂ। ਬੜਾ ਤੇ ਰਿੱਝ ਗਿਆ, ਬੜਾ ਰਿੱਝਿਆ।
ਸੁੱਕਣ ਦੋ।
ਰਿੱਝਿਆ ਤੇ ਹੁਣ ਪਾਣੀ ਕੀ ਕਰਨਾ ਪਾਉਣਾ?
ਹਾਂ, ਸੁੱਕਣ ਦੋ ਇਹ ਪਾਣੀ। ਤੜਕਾ ਵੀ ਚੀਰੀ ਜਾਂਦਾ ਏ।
ਆਹੋ।
ਚੱਲ। ਤੇ ਪਾਥੀਆਂ ਰੱਖ ਨਾ ਜਾਵਾਂ, ਦੋ ਕੁ ਡਾਹ ਹੀ ਲਾਓ ਹਨਾ ਹੋਰ।
ਡਾਹ ਹੀ ਦੇ।
ਲਿਆ ਦਾਂ?
ਲਿਆ ਦੇ।
ਲਿਆ ਦਿੰਨੀ ਆ ਥੋੜੀਆਂ, ਫੇਰ ਕਿੱਥੋਂ। ਪਾਥੀਆਂ ਵੀ ਨਾ ਨੇੜੇ ਤੇੜੇ ਰੱਖਣੀਆਂ ਚਾਹੀਦੀਆਂ, ਏਡੀ ਦੂਰ ਪਹਿਲਾਂ ਹੀ ਪਾਥੀਆਂ ਰੱਖ ਲਈਆਂ, ਖੱਪ ਜਾਈਦਾ ਹੁੰਦਾ। ਇਹ ਕਰਨਾ। ਕਿੱਥੇ ਗਈਆਂ ਪਾਥੀਆਂ? ਲੈ ਲਾ, ਸਿਆਪਾ ਪੈ ਗਿਆ ਈ। ਲੈ ਆ, ਬੁੱਢੀ ਵੀ ਆਂਹਦੀ ਜਾ ਪਾਥੀਆਂ ਫੜ ਕੇ ਲੈ ਜਾ, ਲੈ ਜਾ। ਇਹਨੂੰ ਮੈਂ ਹੁਣੇ ਮਾਤਾ ਨੂੰ ਪੁੱਛਦੀ ਜਾ ਕੇ, ਸਾਰੀ ਦਿਹਾੜੀ ਉਧਰ ਉਧਰ, ਤੂੰ ਦੱਸ ਵੀ ਇੱਥੇ ਹਵੇਲੀ 'ਚ ਬੈਠੀ ਰਿਹਾ ਕਰ ਲੱਗ ਵੀ ਪਾਥੀਆਂ ਦਾ ਤਾਂ ਧਿਆਨ ਰਵੇ। ਹੁਣ ਤਾਂ ਸੋਨੇ ਦੇ ਭਾਅ ਪਾਥੀਆਂ ਅੱਜ ਕੱਲ੍ਹ, ਹੁਣ ਬਾਲਣ ਸਿਆਲ 'ਚ ਕਿੰਨੇ ਬਾਲਣਾ, ਕੀ ਕਰਨਾ, ਇਹ ਕਿਹਦਾ ਬਹਿ ਗਈ। ਜਿੱਥੋਂ ਤੱਕ ਮੈਨੂੰ ਸ਼ੱਕ ਪੈਂਦਾ, ਕੰਮ ਕਰਮ ਦਾ ਹੀ ਆ। ਇਹ ਮੈਂ ਇਹਦੇ ਨਾਲ ਤੇ ਮੈਂ ਪਹਿਲਾਂ ਮਾਤਾ ਨਾਲ ਕਰਦੀ ਜਾ ਕੇ ਗੱਲ ਕੀਤੀ, ਮਾਤਾ ਨੇ ਨਾ ਆਸੇ ਪਾਸੇ ਰੱਖੀਆਂ, ਪਰ ਕਿੱਥੇ ਮਾਤਾ ਨੇ ਨਹੀਂ ਰੱਖੀਆਂ। ਇਹ ਕੰਮ ਕਿਸੇ ਦਾ ਲੱਗ ਹੀ ਗਿਆ ਦੱਸ। ਲੈ ਆ ਪਾਥੀਆਂ। ਜੇ ਧਿਆਨ ਨਹੀਂ ਰੱਖਣਾ, ਕਰਨਾ ਹੀ, ਐਡੀ ਦੂਰ ਪਹਿਲਾਂ ਉਹਨਾਂ ਦੇ ਲਾਗੇ ਪਾਥੀਆਂ ਰੱਖੀਆਂ ਵਾ, ਲੈ, ਲੈ। ਇਹ ਕਰਮ ਤੇ ਮੈਨੂੰ ਹੱਥ ਲਗਾਉਣੇ ਪੈਣੇ, ਮੈਂ ਕਿ ਵੀ ਮੇਰੇ ਕੋਲ ਲੱਕੜ ਦਾ ਬਾਲਣ ਵੀ ਵੇਖਿਆ। ਨੀ ਮਾਤਾ, ਪਾਥੀਆਂ ਕਿੱਥੇ ਚਲੇ ਗਈਆਂ ਉੱਥੋਂ?
ਮੈਨੂੰ ਕੀ ਪਤਾ ਕਿੱਥੇ ਚਲੀਆਂ ਗਈਆਂ।
ਮੈਂ ਸਾਰਾ ਹੀ ਗਾਹ ਮਾਰ ਆਇਆ ਉਹਦੇ ਵਿੱਚ ਤੇ ਪਾਥੀਆਂ ਜਿਵੇਂ ਕੋਈ ਰੀਝ ਦੇ ਨਾਲ ਲੈ ਕੇ ਗਿਆ, ਉਹਦੇ ਵਿੱਚ ਤੇ ਪਾਥੀ ਇੱਕ ਨਹੀਂ ਰਹਿਣ ਦਿੱਤੀ। ਆਹ ਕੋਈ ਵੱਡਾ ਹੀ ਚੋਰ ਪਿਆ ਹੈ, ਇਹ ਵੀ ਕੋਈ ਕਿਹੋ ਜਿਹੇ ਨਿਕਲ ਆਏ ਵੀ ਜੇ ਪਾਥੀਆਂ ਨੂੰ ਚੋਰ ਪੈਣ ਲੱਗ ਪਏ ਤੇ ਤੇਰਾ ਕੀ ਬਣੂਗਾ? ਹੈਂ? ਤੇ ਘਰਾਂ ਦਾ ਕੀ ਛੱਡਣਾ ਕਿਸੇ ਨੇ? ਮੈਂ ਤੇ ਜਾ ਕੇ ਵੇਖ ਕੇ ਹੈਰਾਨ ਹੋ ਗਈ ਵੀ ਪਾਥੀਆਂ ਦੇ ਵਿੱਚ ਇੱਕ ਵੀ ਨਹੀਂ ਰਹਿ ਗਈ। ਹੈਂ, ਤੇ ਕਾਹਦੇ ਨਾਲ ਸਾਗ ਰਿੰਨ੍ਹਿਆ ਕਰਨਾ? ਤੇ ਹੁਣ ਇਹਨੂੰ ਕੀ ਡਾਹੁਣਾ ਵਿੱਚ, ਹੁਣ ਡੰਡੇ ਡੁੰਡੇ ਡਾਹ ਕੇ ਤੇ ਇਹਨੂੰ ਕਰੋ।
ਨਾਲੇ ਪਾਥੀਆਂ ਲੈ ਕੌਣ ਗਿਆ ਹੋਇਆ?
ਕੀ ਪਤਾ ਕੌਣ ਲੈ ਗਿਆ।
ਪਾਥੀਆਂ ਮੈਨੂੰ ਜਿੱਥੋਂ ਤੱਕ ਸ਼ੱਕ ਪੈਂਦਾ ਨਾ, ਆਹ ਕਰਮੋ ਕੀਆਂ ਪਾਥੀਆਂ ਨਹੀਂ ਹੈਗੀਆਂ। ਇਹ ਵਿਹਲੀਆਂ ਤੁਰੀਆਂ ਫਿਰਦੀਆਂ ਨੇ, ਕਰਮੋ ਤੇ ਪਰੀ ਤੇ ਪਾਥੀਆਂ ਕੰਮ ਆ ਤੇ ਮੈਨੂੰ ਇਹਨਾਂ ਦੇ ਕੰਮ ਲੱਗਦਾ ਈ। ਹੋਰ ਨਹੀਂ ਇਹ ਕਿਸੇ ਦਾ ਵੀ ਕੰਮ।
ਉਹ ਲੈ ਗਈ। ਨਹੀਂ ਤੇ ਆਪਣਾ ਬਣਾ ਕੇ ਵੇਖ ਜਾਂ ਚ ਉਹਨਾਂ ਨੂੰ ਕਿਹੜਾ ਆਹ ਵੇਖਿਆ?
ਵੇਖਿਆ ਨਹੀਂ ਆ, ਹੋਰ ਕੰਮ ਕਿਹਦਾ ਹੋ ਸਕਦਾ? ਜਿੱਥੋਂ ਤੱਕ ਮੈਨੂੰ ਕੰਮ ਲੱਗਦਾ, ਕਰਮੋ ਹੀ ਫਿਰਦੀ ਰਹਿੰਦੀ ਹਵੇਲੀ ਦੇ ਆਲੇ ਦੁਆਲੇ। ਠੀਕ ਆ, ਉਹ ਇੰਨੀ ਰੀਝ ਦੇ ਨਾਲ ਵਲੇਟਿਆ ਕੀਤਾ, ਉੱਤੇ ਅੰਤਰਾ ਬੋਰਾ ਚੰਗੀ ਤਰ੍ਹਾਂ ਵਲੇਟਿਆ ਕਿਸੇ ਨੇ, ਐ ਚੰਗੀ ਤਰ੍ਹਾਂ ਕੰਮ ਕੀਤਾ ਵਾ, ਆਪਾਂ ਨਾ ਉਧਰ ਵੇਖੀਏ ਨਾ ਜਾਈਏ। ਮੈਨੂੰ ਤਾਂ ਜਿੱਥੋਂ ਤੱਕ ਕੈਮਰਾ ਲਵਾਉਣਾ ਪੈਣਾ, ਰਾਖੀ ਤੇ ਮੈਂ ਪੂਰੀ ਰੱਖੂੰ। ਜਿੱਦਣ ਮੈਂ ਲਈ ਫੜ ਕਪੱਤ ਦੀ ਕਿਹੜੀ ਗੱਲ ਆ, ਉਹਨੂੰ ਧੂਣਾ ਮੈਂ ਚੰਗੀ ਤਰ੍ਹਾਂ ਹੀ ਆ। ਇੰਨੀ ਅੰਦਰ ਸਾਰੀ ਗਰਮੀ ਅੰਦਰ ਖੱਪ ਖੱਪ ਪਾਥੀਆਂ ਤੇ ਇੱਕ ਪੱਥ ਨਾ ਲਵੀਂ। ਜਿਹਨੂੰ ਪੱਥਣੀਆਂ ਪੈਂਦੀਆਂ ਉਦੋਂ ਪਤਾ ਲੱਗਦਾ ਨਾ।
ਆਵੇਂ ਨਾ ਉਧਰ ਤੂੰ ਲੜਾਈ ਲੈ ਕੇ ਆਵੇਂਗੀ।
ਕਿਉਂ, ਮੈਂ ਕਿਉਂ ਨਾ ਜਾਵਾਂ? ਇੰਨੇ ਉਤਰੇ ਸੋਨੇ ਦੇ ਭਾਅ ਉਤਰੇ ਪਾਥੀਆਂ ਬਾਲਣ ਵਿਕਣ ਡਿਆ ਵਾ, ਤੇ ਮੈਂ ਕਿਉਂ ਨਾ ਜਾਵਾਂ ਉਧਰ? ਸਾਰੀ ਗਰਮੀ ਮੈਂ ਉਤਰੀ ਧੁੱਪੇ ਖੱਪ ਖੱਪ ਕੇ ਮਰ ਮਰ ਕੇ, ਮੈਂ ਤੇ ਜਾਊਂ ਉਧਰ। ਪਹਿਲਾਂ ਮੈਂ ਵੇਖਣਾ, ਮੈਨੂੰ ਕਹਿਣਾ ਇੱਥੇ ਆ, ਦੇ ਸਹੁੰ ਪਾਥੀਆਂ ਕਿੱਥੇ ਗਈਆਂ ਈ। ਮੈਂ ਤੇ ਵੇਖੀਂ ਧੂ ਕੇ ਕਿਵੇਂ ਇਹਨੂੰ ਚੌਂਕੇ ਚੋਂ ਲਿਆਉਂਦੀ, ਚਾਤਰ ਵੱਡੀ ਬਣਦੀ ਆ। ਇਹ ਕੁੜੀ ਦਾ ਧਿਆਨ ਰੱਖਿਓ, ਮੈਂ ਜਾਨੀ ਆਂ ਕਿਰਾਏ ਦੇ ਅੰਦਰ।
ਰਹਿੰਦੀ ਫਿਰਦੀ ਘਰੇ, ਭਈਏ ਹੀ ਨਹੀਂ ਲੈ ਕੇ ਜਾ ਕੇ ਗਲ ਪੈਂਦੀ ਆ। ਇਹਨੂੰ ਸਮਝਾਉਂਦੇ ਆ ਵੀ ਤੂੰ ਘੁਲ ਨਾ ਕਿਸੇ ਨਾਲ।
ਉਹ ਵੇ ਬੈਠੀ ਹੈਂ, ਨਿੱਕੀ ਦਾ ਨਹੀਂ ਏਦਾਂ ਕੰਮ, ਨਿੱਕੀ ਨਹੀਂ ਜਾਂਦੀ ਹੁੰਦੀ। ਹੈਂ, ਮੇਰੀ ਗੱਲ ਸੁਣ ਨੀ ਕਰਮੋ। ਮੈਨੂੰ ਸਿੱਧੀ ਸਿੱਧੇ ਤਰ੍ਹਾਂ। ਅੱਛਾ, ਸਾਗ ਧਰੀ ਬੈਠੀ ਏ।
ਹਾਂ, ਕਿਉਂ, ਕੀ ਹੋਇਆ?
ਤਾਂ ਹੀ ਮੈਂ ਆਖਾਂ, ਬਾਲਣ ਤੇ ਤੁਹਾਡਾ ਨਹੀਂ ਤੇ ਉਹ ਕਿੱਥੋਂ ਆਈਆਂ, ਪਹਿਲਾਂ ਮੈਨੂੰ ਦੱਸੀ ਦੇ।
ਕੀ ਕਿੱਥੋਂ ਆਈਆਂ?
ਆ ਪਾਥੀਆਂ ਤੇ ਭੋਲੀ ਨਾ ਬਣੋ, ਆਈਆਂ ਕਿੱਥੋਂ ਨੇ?
ਪਾਥੀਆਂ ਸਾਡੀਆਂ ਵਾ ਤੇ ਕਿੱਥੋਂ ਆਈਆਂ? ਹਾਂ, ਹਾਏ, ਕੀ ਗੱਲ ਆ? ਕਿਉਂ ਏਡੀ ਤਪੀ ਤੱਤੀ ਫਿਰਦੀ ਆ? ਇੰਨੇ ਸੁੱਖ ਨਾਲ ਸਾਡੇ ਡੰਗਰ ਆ, ਤੇ ਕੀ ਗੱਲ, ਰੁੱਖਾਂ ਨੂੰ ਕਿਉਂ ਲੱਗਣ? ਪਾਥੀਆਂ ਡੰਗਰ ਨਹੀਂ ਹੈਗੇ ਸਾਡੇ?
ਮੇਰਾ ਥੋੜੇ ਚਾਰ ਦਿਨ ਹੋ ਗਏ ਆ, ਭਈਏ ਵੀ ਤੁਹਾਡੇ ਮਗਰ, ਤੂੰ ਆਂਹਦੀ ਸਾਡੀਆਂ ਤੇ ਪਾਥੀਆਂ ਹੀ ਹੈ ਨਹੀਂ ਆ। ਤੁਸੀਂ ਤੇ ਪਿਛਲੇ ਆ ਸਾਗ ਸਾਡੇ ਡੰਡਿਆਂ ਨਾਲ ਰਹਿੰਦੇ ਆ, ਤੇ ਐਤਕੀਂ ਪਾਥੀਆਂ ਤੁਹਾਡੀਆਂ ਐਡੀ ਛੇਤੀ ਕਿੱਥੋਂ ਵੀ ਅੰਦਰੇ ਅੰਦਰ ਹੀਟ ਨਾਲ ਸੁਕਾ ਲਈਆਂ ਸੀ?
ਚੱਲ ਨੀ ਭੈਣਾ ਚੱਲ, ਮੇਰੀ ਸੱਸ ਨੇ ਸਾਰੀ ਗਰਮੀ, ਸਾਡੀ ਮੰਮੀ ਸਭ ਗਰਮੀਆਂ 'ਚ ਪਾਥੀਆਂ ਪੱਥੀਆਂ, ਉਹ ਤੇ ਪਿਛਲੇ ਸਿਆਲ ਦੀ ਗੱਲ ਆ, ਗਾਂਹ ਗਰਮੀ ਨਹੀਂ ਆ ਗਈ ਤੇ ਗਰਮੀ 'ਚ ਪੱਥੀਆਂ ਨਹੀਂ ਗਈਆਂ ਤੇ ਹੁਣ
ਨਾ, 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 ਮੇਰਾ ਇੰਨਾ ਵੀ ਦਿਮਾਗ ਨਹੀਂ ਖਰਾਬ ਕਿ ਮੈਨੂੰ ਪਤਾ ਨਹੀਂ ਹੈ, ਹਜੇ ਤਾਂ 10 ਦਿਨਾਂ ਦੀ ਗੱਲ ਆ, ਜਿੱਥੋਂ ਗੱਲ ਕੀਤੀ ਸੀ।
ਨਹੀਂ, ਮੈਂ ਤੇ ਵੈਸੇ ਹੀ ਗੱਲ ਕੀਤੀ ਸੀ, ਭਈਏ ਜੋ ਬੈਠੇ ਘਰ, ਮੈਂ ਆਖਿਆ ਪਾਥੀਆਂ ਮੰਗਦੇ ਆ ਤੇ ਚੱਲ ਏਦਾਂ ਕਹਿ ਦੇਣੀ ਇੱਕ ਅੱਧਾ
ਠੀਕ ਆ, ਤੋੜਾ। ਬਹੁਤੀ ਚਤਰਾਈ ਨਾ ਮਾਰ, ਠੀਕ ਆ ਨਾ? ਨਾ ਤੇਰੀ ਚਤਰਾਈ ਚੱਲਣੀ ਆ। ਹਾਂ। ਮੇਰੀ ਸਿੱਧੀ ਸਿੱਧੀ ਬੰਦੇ ਦੀ ਧੀ ਬਣ ਕੇ ਦੱਸ ਦੇ ਕਿ ਪਾਥੀਆਂ ਆਈਆਂ।
ਤੂੰ ਮੈਨੂੰ ਮਨਾਉਣੀ ਆ ਧੱਕੇ ਨਾਲ? ਧੱਕੇ ਨਾਲ ਮਨਾਈ ਜਾਨੀ, ਜਦੋਂ ਮੈਂ ਤੇਰੇ ਕੋਲ ਪਹਿਲੇ ਚੱਲ ਸਭ ਕੁਛ ਆ, ਦਫਾ ਕਰ, ਲਿਆਂਦੀਆਂ ਨਹੀਂ ਲਿਆਂਦੀਆਂ, ਤੂੰ ਸਬੂਤ ਦੱਸ ਤੇਰੇ ਕੋਲ ਕੀ ਵੀ ਪਾਥੀਆਂ ਮੈਂ ਲਿਆਂਦੀਆਂ।
ਸਬੂਤ ਨਹੀਂ, ਹੋਰ ਸਾਡੀਆਂ
ਮੇਰੀ ਦਰਾਣੀ ਨੂੰ ਪੁੱਛ ਲਾ, ਉਹ ਮੈਂ ਘਰੇ ਰਹੀ ਆ, ਮੈਂ ਕਿਤੇ ਗਈ ਆ? ਪੁੱਛ ਤੇ ਆਵਾਜ਼ ਮਾਰ ਕੇ, ਮੈਂ ਗਈ ਕਿਤੇ?
ਤੇ ਦਰਾਣੀ ਤੇ ਤੇਰੀ ਬੋਲੀ ਬੋਲਣੀ ਆ ਤੇ ਮੇਰੀ ਬੋਲਣੀ।
ਲੈ, ਸੱਚ ਤੇ ਸੱਚ ਹੀ ਹੁੰਦਾ
ਸਾਰਾ ਸਿਆਲ ਤੇ ਟੱਪਦੀਆਂ ਰਹੀਆਂ, ਕਦੀ ਇੱਧਰ ਨੂੰ ਨਿਕਲ, ਉੱਧਰ ਨੂੰ ਚੜ੍ਹ, ਉੱਧਰ ਨੂੰ ਚੜ੍ਹ, ਤੇ ਪਾਥੀਆਂ ਕਿਹੜੇ ਵੇਲੇ ਤੂੰ ਪੱਥ ਲਈਆਂ ਬਈ?
ਐਵੇਂ ਨਾ ਬਿਨਾਂ ਗੱਲ ਤੋਂ ਰੋਬ ਮੇਰੇ ਘਰ ਆ ਕੇ ਮੇਰੇ ਤੇ ਨਾ ਪਾ। ਸੁਣ ਗਈ ਨਾ ਮੇਰੀ ਗੱਲ? ਸਬੂਤ ਵਿਖਾ। ਸਬੂਤ ਕੀ ਆ? ਜੇ ਸਬੂਤ ਵਿਖਾ ਦੇਂਗੀ, ਮੈਂ ਦੇਣੇਦਾਰ ਆ।
ਮੈਂ ਨਾ ਸਬੂਤ, ਤੈਨੂੰ ਮੈਂ ਰੰਗੀ ਹੱਥੀਂ ਜਿੱਦਣ ਫੜਿਆ ਨਾ, ਉਦਣ ਮੈਂ ਛਿੱਲਣਾ ਬੜਾ ਈ ਤੈਨੂੰ।
ਜਾਨੀ ਕਿ ਨਹੀਂ ਤੂੰ ਜਾਂਦੀ? ਐਵੇਂ ਬਿਨਾਂ ਮਤਲਬ ਤੋਂ ਧੱਕੇ ਨਾਲ ਮਨਾਈ ਜਾਨੀ ਹੈ।
ਪੱਲੇ ਪੈਰੀਂ ਨਹੀਂ ਮੈਂ ਜਾਣ ਵਾਲੀ, ਮੈਂ ਆਪਣੀਆਂ ਪਾਥੀਆਂ ਲੈ ਕੇ ਜਾਊਂ।
ਬੱਲੇ ਨੀ ਤੇਰੇ ਬੱਲੇ, ਜਾ ਜਾ ਕੰਮ ਕਰ ਜਾ ਕੇ, ਪਾਥੀਆਂ ਨੂੰ ਹੱਥ ਕਿੱਦਾਂ ਲਾ ਦੇਂਗੀ? ਸਬੂਤ ਲੈ ਕੇ ਆ, ਫੇਰ ਮੇਰੇ ਨਾਲ ਗੱਲ ਕਰ।
ਮੈਂ ਨਾ ਸਬੂਤ ਲੈ ਕੇ ਆਊਂ, ਸਬੂਤ ਛੱਡ ਕੇ ਨਹੀਂ ਤੂੰ, ਹੈਂ? ਜਿੱਦਣ ਮੈਂ ਤੈਨੂੰ ਰੰਗੇ ਹੱਥੀਂ ਫੜੂੰਗੀ ਨਾ, ਉਦਣ ਤੈਨੂੰ ਮੈਂ ਸਬੂਤ ਦਿਖਾਊਂ, ਤੈਨੂੰ ਚੰਗਾ।
ਮੂੰਹ ਸੰਭਾਲ ਕੇ ਗੱਲ ਕਰ।
ਤਾਂ ਆਖੀਂ।
ਮੂੰਹ ਸੰਭਾਲ ਕੇ ਗੱਲ ਕਰ, ਐਵੇਂ ਮੇਰੇ ਨਾਲ ਵੱਧ ਘੱਟ।
ਪਰ ਉਹ ਮੈਨੂੰ ਪਾਥੀਆਂ ਦੇ।
ਚੱਲ ਜਾ ਤੂੰ ਚਾਦਰ।
ਮੈਂ ਨਾ ਚੱਲਣਾ ਵਾ, ਤੂੰ ਮੇਰੀਆਂ ਪਾਥੀਆਂ ਦੇ ਦੇ, ਮੈਂ ਤੈਨੂੰ ਦੱਸਾਂ।
ਚੱਲ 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 ਚੱਲ, ਹੈਂ? ਤੂੰ ਹੁਣੇ ਚੱਲ ਹੁਣ ਚੁੱਪ ਕਰਕੇ।
ਤੁਰੀ ਜਾਣ ਵਾਲੀ ਤੇ ਮੈਂ ਹੈ ਨਹੀਂ, ਮੈਨੂੰ ਵੀ ਮਾਸਟਰ ਦੀ ਘਰ ਦੀ ਤੂੰ ਕਿੱਦਾਂ ਜਾਣੇਗੀ? ਮੈਂ ਤੇਰੇ ਘਰੋਂ ਪਾਥੀਆਂ ਲੈ ਕੇ ਜਾਊਂ ਆਪਣੀਆਂ।
ਤੂੰ ਮੇਰੀਆਂ ਪਾਥੀਆਂ ਨੂੰ ਹੱਥ ਨਾ ਲਾਵੀਂ, ਮੈਂ ਤੇਰੀਆਂ ਪਾਥੀਆਂ ਨਹੀਂ ਲੈ ਕੇ ਆਈ।
ਤੇਰੀਆਂ ਪਾਥੀਆਂ ਤੇ ਤੇਰਾ ਨਾਂ ਲਿਖਿਆ ਸੀ ਕਿ ਤੇਰੀਆਂ ਪਾਥੀਆਂ?
ਤੇ ਤੇਰੀਆਂ ਤੇ ਨਾਂ ਲਿਖਿਆ ਵਾ?
ਤੇ ਮੈਨੂੰ ਪਛਾਣ ਆ ਮੇਰੀਆਂ ਪਾਥੀਆਂ।
ਉਹਨਾਂ ਕੀ ਬੋਲ ਕੇ ਦੱਸ ਦਿੱਤਾ ਵੀ ਇਹ ਪੰਮੋ ਘਰੋਂ ਆਈਆਂ?
ਤੇਰੇ ਤੋਂ ਬਿਨਾਂ ਇਹ ਕੋਈ ਕੰਮ ਨਹੀਂ ਕਰਦਾ, ਠੀਕ ਆ ਨਾ? ਤੈਨੂੰ ਮੈਂ ਉਦਣ ਸਾਡੀਆਂ ਲੱਕੜਾਂ ਵੀ ਚੁੱਕਦੀਆਂ ਵੇਖਿਆ। ਨਾ ਤੁਹਾਡੇ ਘਰੇ ਬਾਲਣ ਹੈਗਾ ਸੀ, ਲਿਆ ਲਿਆ ਕੇ ਸਾਰਾ ਸਾਗ ਸਾਡੀਆਂ ਪਾਥੀਆਂ ਨਾਲ।
ਤੂੰ ਜਾਣਾ ਏ ਕਿ ਦੂਜੀ ਤਰ੍ਹਾਂ ਜਾਣਾ ਏ, ਦੱਸ ਦੇ।
ਮੈਨੂੰ ਮੇਰੀਆਂ ਪਾਥੀਆਂ ਦੇ ਦੇ, ਨਾ ਕਲੇ ਵਧੇ ਤੇ ਨਾ ਵਧਾਵੀਂ।
ਮੈਂ ਜਾਨੀ ਤੇਰੀ ਸੱਸ ਕੋਲੇ, ਉਹਨੂੰ ਦਿੰਨੀ ਲਾਹਮਾ ਵੀ ਕਿੱਡੀ ਇਹਦੀ, ਇਹਨੂੰ ਸ਼ਿੰਗਾਰ ਨੂੰ ਤੁਸੀਂ ਛੱਡਿਆ ਤੇ ਗਿੱਠ ਛੱਡੀ ਆ, ਉਹਨੂੰ ਮੈਂ ਲਾਹਮਾ ਦੇ ਕੇ ਆਉਂਦੀ। ਨਾਲੇ ਤੇਰੇ ਮਾਸਟਰ ਕੋਲ ਜਾਣਾ।
ਚੋਰੀ ਕਿੰਨੇ ਕੀਤੀ?
ਤੇਰੇ ਕੋਲ ਸਬੂਤ ਵਿਖਾ ਦੇ, ਜੇ ਮੈਂ ਕੀਤੀ ਹੋਊ ਮੈਂ ਦੇਣੇਦਾਰ ਆ, ਮੈਂ ਕਹੀ ਜਾਂਦੀ ਆ ਨਾ।
ਤੂੰ ਛੱਡ ਕੇ ਕੀ ਆਈ ਆ? ਸਬੂਤ ਤੇ ਤੈਨੂੰ ਉਦਣ ਦਊਂ ਜਿੱਦਣ ਮੈਂ ਉੱਤੋਂ ਫੜਿਆ।
ਚੱਲ ਚੱਲ ਘਰੇ ਚੱਲ, ਜਾ, ਐਵੇਂ ਮੱਥਾ।
ਜਿੱਦਣ ਮੈਂ ਆਪਣੀ ਹਵੇਲੀ ਵੜਦੀ ਵੇਖ ਲਿਆ ਤੈਨੂੰ, ਤੈਨੂੰ ਮੈਂ ਵੇਖੀ ਨੀਲਿਆ ਕਿਵੇਂ। ਅੱਜ ਤੇ ਮੈਂ ਤੇ ਚੱਲੀ ਇੱਥੋਂ, ਤੇ ਤੇਰੇ ਘਰੇ ਮੈਂ ਚੱਲੀ। ਤੂੰ ਵੜੀ ਸਹੀ, ਵੇਖੀਂ ਤੇਰੇ ਗਿੱਟੇ ਕਿਵੇਂ ਝਾੜਦੀ ਆ। ਜਿੱਦਾਂ ਦੀ ਅੱਜ ਤੂੰ ਮੇਰੇ ਨਾਲ ਕੀਤੀ ਨਾ, ਨਾਲੇ ਚੋਰ, ਨਾਲੇ ਚਤਰਾਈ, ਨਾਲੇ ਪਾਥੀਆਂ ਚੁੱਕ ਲਿਆਈ, ਨਾਲੇ ਘਰੋਂ ਧੱਕੇ ਮਾਰਦੀ।
ਕੋਈ ਨਹੀਂ ਜੰਮਿਆ ਮੇਰੇ ਗਿੱਟੇ ਝਾੜਨ ਵਾਲਾ, ਆਪਦੇ ਨਾ ਇੱਥੋਂ ਚੜ੍ਹਾ ਕੇ ਜਾਂਦੀ ਹੋਵੀਂ।
ਰੰਗੇ ਹੱਥੀਂ ਫੜ ਲਿਆ ਨਾ ਮਾਂ ਦੀ ਧੀ, ਬਖਸ਼ਦੀ ਨਹੀਂ ਤੈਨੂੰ।
ਮੈਂ ਤਾਂ ਕਦੀ ਪੈਰਾਂ ਤੇ ਪਾਣੀ ਨਾ ਪੈਣ ਦੇਵਾਂ, ਮੈਨੂੰ ਮਨਾਉਣ ਆਈ ਏ। ਮੈਂ ਚੋਰੀ ਤਾਂ ਹੀ ਕੀਤੀ ਸੀ। ਇਹਦੇ ਕੋਲ ਕੀ ਸਬੂਤ ਆ? ਐਵੇਂ ਆਨੇ ਕੱਢਦੀ, ਵੱਧ ਘੱਟ ਮੈਨੂੰ ਬੋਲ ਕੇ ਜਾਂਦੀ ਏ। ਇੱਥੇ ਮੈਂ ਚੰਗੀ ਹੌਲੀ ਕਰਨੀ ਸੀ, ਜੇ ਹੋਰ ਥੋੜੇ ਮੇਰੇ ਕਿਤੇ ਪਾਥੀਆਂ ਨੂੰ ਹੱਥ ਲਾ ਲੈਂਦੀ ਤੇ। ਵੱਡੀ ਕਹਿੰਦੀ ਮੈਂ ਸੱਸ ਨੂੰ ਲਾਹਮਾ ਦੇ ਕੇ ਆਊਂ, ਮੈਂ ਉੱਤੋਂ ਦੀ ਹੋਊਂ, ਵੇਖੀ ਤੇ ਜਾਈਂ।